ਸਾਡੇ ਕਈ ਨੌਜਵਾਨ ਸਟੇਟ ਪੁਲਿਸ ਨੇ, ਸਾਡੀ ਪੰਜਾਬ ਪੁਲਿਸ ਇਹਨਾਂ ਨੇ ਬਾਹਰ ਲਾਈ ਆ। ਜਿਹੜੇ ਇੱਥੇ ਪੰਜਾਬ ਤੋਂ ਵੀ ਨੁਮਾਇੰਦੇ ਆਏ ਨੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਟੇਟ ਪੁਲਿਸ ਨੇ ਸਾਡੇ ਹੱਥਾਂ ਦੇ ਉੱਤੇ ਡਾਂਗਾਂ ਮਾਰੀਆਂ ਨੇ। ਕਿਉਂ ਮੈਂ ਪੁੱਛਣਾ ਚਾਹੁੰਦਾ ਕਿ ਦੋਗਲਾਪਨ ਕਿਉਂ ਕੀਤਾ ਜਾ ਰਿਹਾ ਪੰਜਾਬ ਦੀ ਧਰਤੀ ਦੇ ਨਾਲ? ਇੱਕ ਪਾਸੇ ਅਸੀਂ ਸਾਰਾ ਪੰਜਾਬ ਦੀ ਲੜਾਈ ਲੜ ਰਹੇ ਹਾਂ, ਦੂਜੇ ਪਾਸੇ ਪੰਜਾਬ ਹੀ ਸਾਨੂੰ ਕੁੱਟਣ ਤੇ ਲੱਗਿਆ ਹੋਇਆ। ਤੇ ਦੂਜੀ ਬੇਨਤੀ ਹੈ, ਇਹ ਲੜਾਈ ਉਰੇ ਖਤਮ ਨਹੀਂ ਹੋਊਗੀ ਦੋਸਤੋ। ਜਿਹੜੇ ਇੱਥੇ ਜਾ ਕੇ ਥਾਣੇ ਦੇ ਵਿੱਚ ਨੇ, ਆਪਾਂ ਉਹਨਾਂ ਨੂੰ ਛੁਡਾਉਣਾ ਵੀ ਆ। ਆਹ ਪੰਜਾਬ ਯੂਨੀਵਰਸਿਟੀ ਦੀ ਲੜਾਈ ਡੈਮੋਕ੍ਰੇਸੀ ਬਚਾਉਣ ਦੀ ਲੜਾਈ ਆ। ਆਹ ਪੰਜਾਬ ਯੂਨੀਵਰਸਿਟੀ ਦੀ ਲੜਾਈ ਡਿਕਟੇਟਰਸ਼ਿਪ ਖਿਲਾਫ ਆ। ਜੇ ਆਪਾਂ ਜੇ ਹਾਰ ਗਏ ਨਾ, ਤਾਂ ਫਿਰ ਉਹਨੇ ਜਿਹੜਾ ਸੈਂਟਰ ਦੇ ਵਿੱਚ ਬੈਠਾ ਹੈ ਨਾ, ਉਹਨੇ ਤਕੜਾ ਹੋ ਜਾਣਾ, ਆਪਾਂ ਉਹਨੂੰ ਤਕੜਾ ਨਹੀਂ ਹੋਣ ਦੇਣਾ। ਇੰਨੀ ਬੇਨਤੀਆਂ ਨਾਲ ਹੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸਾਡੇ ਫੜੇ ਗਏ ਨੌਜਵਾਨ ਵਿਦਿਆਰਥੀ ਨੇ, ਬੱਸਾਂ 'ਚ ਪੰਜਾਬ ਪੁਲਿਸ ਨੇ ਲੈ ਕੇ ਗਈ ਹੈ, ਉਹਨਾਂ ਨੂੰ ਛੁਡਾਉਣ ਦੀ ਕਿਰਪਾਲਤਾ ਕਰੋ ਤਾਂ ਕਿ ਹਰ ਮਾਂ ਦਾ ਪੁੱਤ ਸ਼ਾਮ ਨੂੰ ਆਪਣੀ ਮਾਂ ਦੇ ਕੋਲ ਜਾ ਕੇ ਬਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਕਲਾਬ ਜਿੰਦਾਬਾਦ!
ਮਿੱਟੀ
ਭਗਤ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ।